ਕਿਸਾਨ ਭਰਾਵੋ, ਅਕਸਰ ਤੁਸੀਂ ਮੇਰੀ ਵੀਡੀਓ 'ਚ ਦੇਖਿਆ ਹੋਊਗਾ ਵੀ ਮੈਂ ਇਸੇ ਜਗ੍ਹਾ ਤੇ ਬੈਠ ਕੇ ਵੀਡੀਓ ਬਣਾਉਣਾ ਹੁੰਦਾ ਵਾਂ, ਤੁਹਾਨੂੰ ਜਾਣਕਾਰੀ ਦਿੰਦਾ ਹੁੰਦਾ ਇਸੇ ਜਗ੍ਹਾ ਤੇ ਬੈਠ ਕੇ। ਤੇ ਜਿਹੜਾ ਤੁਸੀਂ ਦੇਖਦੇ ਹੋ ਤੁਸੀਂ ਸਾਹਮਣੇ ਆਪਣੇ ਝੋਨਾ ਸੀਗਾ ਗਿਆਰਾਂ ਇੱਕੀ ਆਪਣਾ ਆਪਦਾ, ਤੇ ਉਹ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਥੱਲੇ ਵਿਛਿਆ ਪਿਆ, ਐ ਜਮਾਂ ਥੱਲੇ ਹੀ ਲੱਗ ਜਿਆ। ਮਤਲਬ ਲਗਭਗ ਦੇਖੋ ਕੁਛ ਕੱਲ੍ਹ ਮੀਂਹ ਪੈ ਗਿਆ ਛੇ ਅਕਤੂਬਰ ਨੂੰ, ਕੁਛ ਅੱਜ ਪੈ ਗਿਆ ਸੱਤ ਅਕਤੂਬਰ ਨੂੰ। ਜਿਹੜਾ ਕੱਲ੍ਹ ਵਾਲਾ ਮੀਂਹ ਸੀਗਾ ਝੋਨਾ ਇਹ ਉਸੇ ਤੋਂ ਨਹੀਂ ਸੰਭਲਿਆ ਸੀ ਕਿਉਂਕਿ ਜਮਾਂ ਵਿਛ ਗਿਆ ਸੀਗਾ। ਝੋਨਾ ਕੋਸ਼ਿਸ਼ ਕਰ ਰਿਹਾ ਸੀ ਵੀ ਮੈਂ ਆਪਦੇ ਗੋਡੀਆਂ ਲਾਵਾਂ, ਆਪਦੇ ਪੈਰਾਂ ਸਿਰ ਹੋਵਾਂ, ਪਰ ਅੱਜ ਹਿਸਾਬ ਲਾ ਲਓ ਵੀ ਮੀਂਹ ਫਿਰ ਆਇਆ, ਨਾਲ ਝੱਖੜ ਤੇ ਹਨੇਰੀ ਤੂਫਾਨ ਸਭ ਕੁਝ ਸੀਗਾ। ਕੱਲ੍ਹ ਮੀਂਹ ਇਹਨੂੰ ਇਸ ਤਰ੍ਹਾਂ ਵਿਛਾ ਗਿਆ, ਅੱਜ ਮੀਂਹ ਇਸ ਪਾਸਿਓਂ ਆਇਆ, ਝੱਖੜ ਵੀ ਇਸ ਪਾਸੇ ਆਇਆ, ਤੇ ਉਹ ਇਸ ਤਰ੍ਹਾਂ ਇਹਨੂੰ ਮੰਨ ਲਓ ਉਲਟਾ ਪਲਟਾਇਆ ਗਿਆ। ਝੋਨੇ ਨੂੰ ਸਮਝ ਨਹੀਂ ਆ ਰਹੀ ਵੀ ਮੈਂ ਕਰਨਾ ਕੀ ਹੈ। ਹਜੇ ਤਾਂ ਮੰਨ ਲਓ ਮੀਂਹ ਨੇ ਇੰਨਾ ਝੰਬਿਆ ਝੋਨਾ, ਹਜੇ ਉਹਨੂੰ ਪਤਾ ਹੀ ਨਹੀਂਗਾ। ਸੋ ਹੁਣ ਕਿਸਾਨ ਵੀ ਡਰਦੇ ਪਏ ਨੇ ਵੀ ਸਾਡੇ ਝੋਨੇ ਤੇ ਐਂ ਸੁਹਾਗਾ ਫਿਰ ਗਿਆ ਏ ਜਮਾਂ ਹੀ, ਤੇ ਹੁਣ ਕੀ ਬਣੇਗਾ ਇਸ ਵਾਰ ਝਾੜ ਦਾ। ਸੋ ਕਿਸਾਨ ਭਰਾਵੋ, ਜੇ ਤਾਂ ਤੁਹਾਡਾ ਝੋਨਾ ਇਸ ਤਰ੍ਹਾਂ ਹਰਾ ਏ ਤਾਂ ਤੁਹਾਨੂੰ ਇੰਨਾ ਘਬਰਾਉਣ ਦੀ ਲੋੜ ਨਹੀਂ ਹੈਗੀ ਗੀ, ਉਹ ਆਪਦੇ ਆਪਦੇ ਗੋਡੀਆਂ ਜ਼ਰੂਰ ਲਾਵੇਗਾ। ਜਿੰਨਾ ਚਿਰ ਪਰਾਲੀ 'ਚ ਜਾਨ ਏ ਉਹ ਜ਼ਰੂਰ ਕੋਸ਼ਿਸ਼ ਕਰੇਗੀ ਵੀ ਮੈਂ ਆਪਣੇ ਆਪ ਨੂੰ ਖੜ੍ਹਾ ਕਰਾਂ। ਅਤੇ ਜੇ ਤੁਹਾਡਾ ਝੋਨਾ ਜਮਾਂ ਪੱਕਿਆ ਹੋਇਆ ਸੀਗਾ, ਤੁਸੀਂ ਵੱਢਣਾ ਸੀ ਇੱਕ ਹਫ਼ਤੇ ਦੇ ਅੰਦਰ ਅੰਦਰ, ਉਹਨੇ ਤਾਂ ਆਪਾਂ ਨੂੰ ਪਤਾ ਵੀ ਖੜ੍ਹਾ ਹੋਣਾ ਹੀ ਕੀ ਏ। ਜੇ ਪਰਾਲੀ 'ਚ ਜਾਨ ਏ, ਚਲੋ ਉਹ ਵੀ ਕੁਛ ਨਾ ਕੁਛ ਮਤਲਬ ਕੋਸ਼ਿਸ਼ ਕਰੇਗੀ ਕਿ ਮੈਂ ਤੱਕ ਮੈਂ ਤਾਂ ਹੋਵਾਂ। ਅਤੇ ਜੇ ਤੁਹਾਡੇ ਪੱਕੇ ਝੋਨੇ ਉੱਪਰ ਪਾਣੀ ਲੰਘ ਗਿਆ ਫਿਰ ਤੁਹਾਡਾ ਨੁਕਸਾਨ ਜ਼ਿਆਦਾ ਹੈ, ਕਿਉਂਕਿ ਆਪਾਂ ਨੂੰ ਪਤਾ ਵੀ ਜੇ ਪਾਣੀ ਝੋਨੇ ਉੱਤੋਂ ਲੰਘ ਜਾਵੇ ਤਾਂ ਵਿੱਚ ਹੀ ਉੱਗ ਪੈਂਦਾ ਹੁੰਦਾ। ਕਈ ਥਾਵਾਂ 'ਤੇ ਆਪਾਂ ਦੇਖਿਆ, ਵੀਡੀਓਸ ਆਪਾਂ ਆਪ ਵੀ ਦੇਖਿਆ ਹੋਣਾ। ਅਤੇ ਇਹ ਝੋਨੇ ਦਾ ਹਜੇ ਖਾਸ ਨੁਕਸਾਨ ਨਹੀਂ ਹੋਇਆ। ਇਹ ਇਸ ਸਟੇਜ 'ਤੇ ਝੋਨਾ ਸੀਗਾ ਵੀ ਬੂਰ ਝੜ ਚੁੱਕਿਆ ਸੀ ਅਤੇ ਆਹ ਦੁੱਧ ਤੋਂ ਸਟੇਜ ਟੱਪ ਗਈ ਸੀਗੀ ਅਤੇ ਉਹਦਾ ਦਾਣਾ ਬਣਾ ਰਿਹਾ ਸੀਗਾ। ਹਜੇ ਲਗਭਗ ਦੁੱਧ ਤੇ ਹੀ ਲਗਭਗ ਤੁਸੀਂ ਦਿਖਾਉਣਾ ਮੈਂ ਤੁਹਾਨੂੰ ਦਾਣਾ ਫੋੜ ਕੇ ਵੀ, ਆਹ ਦੇਖੋ ਵਿੱਚ ਜਿਹੜਾ ਦੁੱਧ ਆ ਨਿਕਲਦਾ ਹੈ ਅਜੇ ਵੀ, ਆਹ ਦੇਖ ਸਕਦੇ ਹੋ ਤੁਸੀਂ। ਅਤੇ ਹੁਣ ਇਹਦਾ ਨੁਕਸਾਨ ਹੈਗਾ ਏ, ਪਰ ਪੰਜ ਦਸ ਪਰਸੈਂਟ ਤੋਂ ਥੱਲੇ ਥੱਲੇ ਹੀ ਹੈਗਾ। ਅੱਧੇ ਕਿਸਾਨ ਵੀਰ ਮੰਨ ਲਓ ਕਹਿੰਦੇ ਨੇ ਵੀ ਅੱਧੇ ਤੋਂ ਜ਼ਿਆਦਾ ਨੁਕਸਾਨ ਹੋ ਗਿਆ, ਵੀ ਅੱਧੀ ਸਾਡਾ ਪੱਲੇ ਪਵੇਗਾ, ਪਰ ਇਸ ਇਹੋ ਜਿਹੀ ਗੱਲ ਨਹੀਂ। ਕਿਸਾਨ ਵੀਰੋ ਹੌਸਲਾ ਰੱਖੋ, ਜਿਸ ਤਰ੍ਹਾਂ ਕੁਦਰਤ ਨੂੰ ਮਨਜ਼ੂਰ ਹੋਣਾ ਤਾਂ ਉੱਦਾਂ ਹੀ ਹੈ। ਬਾਕੀ ਆਪਾਂ ਹੌਸਲੇ 'ਚ ਰਹੀਏ, ਐਡਾ ਮੰਨ ਲਓ ਫਿਕਰ ਕਰਨ ਵਾਲੀ ਲੋੜ ਤਾਂ ਨਹੀਂ ਹੈਗੀ ਗੀ, ਪਰ ਜਿਸ ਤਰ੍ਹਾਂ ਪਰਮਾਤਮਾ ਨੂੰ ਮਨਜ਼ੂਰ ਦੇਣਾ ਤਾਂ ਪਰਮਾਤਮਾ ਨੇ ਹੀ ਹੈ। ਪਰ ਫਿਰ ਵੀ ਆਪਾਂ ਤਾਂ ਚੜ੍ਹਦੀ ਕਲਾ 'ਚ ਰਹੀਏ, ਕਿਉਂਕਿ ਪੰਜਾਬ ਵੀ ਸ਼ੁਰੂ ਤੋਂ ਹੀ ਚੜ੍ਹਦੀ ਕਲਾ 'ਚ ਰਹਿੰਦੇ ਸੀ ਅਤੇ ਚੜ੍ਹਦੀ ਕਲਾ ਵਾਲੀ ਕੌਮ ਹੈ। ਅਤੇ ਅੱਜ ਤੋਂ ਪੂਰੇ ਪੰਜ ਦਿਨਾਂ ਬਾਅਦ ਮੈਂ ਫਿਰ ਇਸੇ ਜਗ੍ਹਾ 'ਤੇ ਖੜ੍ਹ ਕੇ ਵੀਡੀਓ ਬਣਾਵਾਂਗਾ, ਸੋ ਤੁਹਾਨੂੰ ਦੱਸਾਂਗਾ ਵੀ ਇਹ ਝੋਨੇ ਨੇ ਕਿੰਨੀਆਂ ਕੁ ਗੋਡੀਆਂ ਲਗਾ ਲਈਆਂ। ਅਤੇ ਜ਼ਰੂਰ ਤੁਸੀਂ ਆਪਣੇ ਪੰਜਾਬ 'ਤੇ ਬਣੇ ਰਹੋ ਅਤੇ ਵੀਡੀਓ ਜ਼ਰੂਰ ਦੇਖਿਆ ਜੇ, ਅਤੇ ਵੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਅਤੇ ਹੋਰਾਂ ਕਿਸਾਨਾਂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਜਿਹੜੇ ਵੀ ਕਿਸਾਨ ਇਸ ਵਾਰ ਆਸਾਂ ਲਾਈ ਬੈਠੇ ਸੀਗੇ ਅਤੇ ਉਹਨਾਂ ਦਾ ਹੌਸਲਾ ਮੰਨ ਲਓ ਵੱਧ ਜਾਵੇ ਵੀ ਇੰਨਾ ਚਿੰਤਾ ਕਰਨ ਵਾਲੀ ਲੋੜ ਨਹੀਂ ਹੈਗੀ। ਆਪਣੇ ਸ਼ੇਰ ਸਿੰਘ ਮਿਰਖਾਈ, ਮੇਰੀ ਖੇਤੀ ਮੇਰੀ ਕਿਸਾਨ ਵਾਲੇ ਡਾਕਟਰ ਸਾਹਿਬ, ਉਹਨਾਂ ਨੇ ਸਪੈਸ਼ਲ ਇਸ ਵਿਸ਼ੇ 'ਤੇ ਵੀਡੀਓ ਪਾਈ ਹੋਈ ਹੈ, ਉਹ ਵੀ ਤੁਸੀਂ ਦੇਖਿਓ। ਉਹ ਵੀ ਮੰਨ ਲਓ ਕਿਸਾਨਾਂ ਨੂੰ ਇਹੀ ਕਹਿ ਰਹੇ ਆ ਵੀ ਬਾਹਲੀ ਚਿੰਤਾ ਕਰਨ ਵਾਲੀ ਗੱਲ ਨਹੀਂ ਹੈਗੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।